ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਕੱਦ ਵਜਨ ਦਾ ਕੋਈ ਅੰਤ ਨਹੀਂ ਬਈ। ਹਾਂ, ਬੰਦਾ ਦੀਂਦਾ ਨਹੀਂ ਬਈ ਦੂਜੇ ਪਾਸੇ। ਲੇਵਾ ਉੱਪਰ ਸ਼ੂ ਤੱਕ ਜਾਂਦਾ ਬਈ ਗਿੱਟਿਆਂ ਤੋਂ ਲੈ ਕੇ।
ਥੱਲਿਓਂ ਤਾਂ ਬਾਈ ਕੋਈ ਅੰਤ ਹੀ ਨਹੀਂ ਹੈ ਨਾ, ਦੇਖੋ ਜਮਾ ਮੱਛੀ ਮੋਟਰੀ ਯਾਰ ਦੇਖੋ।
ਮਗਰ ਲੈ ਜਾਈ ਮਾਰ ਲਈ ਬਈ।
ਐ ਜਮਾ ਡਾਂਗ ਵਰਗੀ ਧਾਰ ਦੇਖੋ, ਜਮਾ ਨਰਮ ਚਵਾਈ ਯਾਰ, ਬਿਲਕੁਲ ਨਰਮ ਰੂੰ ਵਰਗੀ ਚਵਾਈ ਹੈ ਬਈ, ਡਾਂਗ ਵਰਗੀ ਧਾਰ ਹੈ ਦੇਖੋ, ਚਾਰੋਂ ਥਣ ਇੱਕੋ ਜਿਹੇ। ਲੈ ਦਸਾਂ ਸਕਿੰਟਾਂ ਦੇ ਵਿੱਚ ਕਰਮ ਵਾਲੀ ਨੇ ਲੀਟਰ ਦੁੱਧ ਦਾ ਕੱਢ ਕੇ ਬਾਹਰ ਮਾਰਿਆ ਬਈ ਦੇਖੋ।
ਸਤਿ ਸ੍ਰੀ ਅਕਾਲ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖੋਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਪੇਜ ਤੇ ਦੇਖੋਗੇ ਤਾਂ ਪੇਜ ਨੂੰ ਫੋਲੋ ਕਰ ਲਿਓ। ਪਿੰਡ ਬੁਰਜ ਢਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚੋਂ ਵੀਡੀਓ ਬਣਾਉਣ ਲੱਗੇ ਆ। ਬਾਈ ਹੋਰਾਂ ਦਾ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਪਸ਼ੂ ਪਾਲਣ ਦਾ ਸਹਾਇਕ ਧੰਦਾ, ਚੰਗੀ ਸੰਭਾਲ ਆ ਬਾਈਆਂ ਦੀ ਜਿਹੜੀ ਪਸ਼ੂਆਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਆਹ ਮੱਝ ਬਾਈਆਂ ਨੇ ਜਿਹੜੀ ਵਿਕਾਊ ਕਰੀ ਅੱਜ, ਇਹਦੇ ਬਾਰੇ ਸਾਰੀ ਜਿਹੜੀ ਆਪਾਂ ਪ੍ਰੋਪਰ ਡਿਟੇਲ ਲੈਣੀ ਆ ਬਾਈ ਹੋਰਾਂ ਤੋਂ। ਘਰ ਦੀ ਰੱਖੀ ਹੋਈ ਮੱਝ ਆ ਤੇ ਗੱਲਬਾਤ ਸਿਰ ਜਿਹੜੀ ਆਪਾਂ ਬਾਈ ਨਾਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦੇ ਬਾਈ ਆਪਣਾ।
ਨਾਂ ਬਾਈ ਮਨਪ੍ਰੀਤ ਸਿੰਘ।
ਠੀਕ ਆ, ਕੀ ਰਿਕਾਰਡ ਆ ਬਾਈ ਇਹਦਾ? ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਤੀਜਾ ਸੂਆ ਬਾਈ ਇਸ ਵਾਰ।
ਤੀਜਾ ਸੂਆ ਇਸ ਵਾਰ ਸੂਈ ਆ।
ਸੂਈ ਆ, ਹਾਂ, ਸੂਈ ਆ, ਹਾਂ।
ਠੀਕ ਆ, ਤੇ ਆਪਣੀ ਘਰ ਦੀ ਮੱਝ ਆ ਬਾਈ?
ਹੂੰ ਘਰ ਦੀ ਆ ਬਾਈ।
ਦੋਨੇ ਸੂਏ ਆਪਣੇ ਕੋਲ ਹੀ ਸੀ ਪਿਛਲੇ?
ਆਪਣੇ ਕੋਲੇ ਬਾਈ। ਸਾਲ ਦਾ ਕੱਟਾ ਬਾਈ ਭੀਮ ਦਾ ਗਾ ਇਹ, ਇਹ ਪਿਛਲੇ ਸਾਲ ਦਾ ਇਹਦਾ।
ਠੀਕ ਆ, ਦੂਜੇ ਸੂਏ ਦਾ ਬਾਈ ਆ ਕੱਟਾ ਗਾ, ਭੀਮ ਬੁੱਲ ਦਾ ਕੱਟਾ ਬਾਈ ਹੈ।
ਹਾਂ ਹੂੰ ਹਾਂ ਜਮਾ ਬਾਈ।
ਰਿਕਾਰਡ ਆ ਬਾਈ ਪੂਰਾ ਜੇ ਕੋਈ ਭਰਾ? ਠੀਕ ਆ, ਤੇ ਇਸ ਵਾਰ ਤੀਜਾ ਸੂਆ ਸੂਈ ਆ ਬਾਈ ਹੈ?
ਹਾਂ ਬਾਈ।
ਤੀਜਾ ਸੂਆ ਸੂਈ ਆ, ਕਿੰਨੇ ਦਿਨਾਂ ਦੀ ਬਾਈ?
ਇਹਨੂੰ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ ਬਾਈ।
ਤਿੰਨ ਚਾਰ ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਇਸ ਵਾਰ ਕੀ ਦਿੱਤਾ ਬਾਈ?
ਇਸ ਵਾਰ ਵੀ ਕੱਟਾ ਗਿਆ, ਇਸ ਵਾਰ ਬਾਈ ਉਹਦਾ ਅਰਜਨ ਦਾ, ਅਰਜਨ ਕੁੰਗੜ ਦਾ ਇਹ।
ਇਸ ਵਾਰ ਅਰਜਨ ਕੁੰਗੜ ਦਾ ਕੱਟਾ।
ਹਾਂ।
ਠੀਕ ਹੈ, ਲੈ ਵੀ ਤੀਜੇ ਸੂਏ ਦਾ ਅਰਜਨ ਕੁੰਗੜ ਦਾ ਕੱਟਾ ਦਿੱਤਾ ਇਸ ਵਾਰ ਵੀ ਬੱਚਾ। ਤੇ ਖੜੀ ਤੇ ਇੱਕ ਵਾਰੀ ਨਿਗਾਹ ਮਾਰ ਲਓ ਮੱਝ ਤੇ, ਤੋਰ ਕੇ ਵੀ ਦਿਖਾਵਾਂਗੇ। ਤਿਆਰ ਤੂਰ ਕਰਨ ਵਾਲੀ ਬਹੁਤ ਸੋਹਣੀ ਹੋਈ ਹੈ ਤੇ ਦੁੱਧ ਰਿਕਾਰਡ ਵੀ ਬਹੁਤ ਚੰਗਾ। ਲੈ ਬਾਈ ਤੋਰ ਦੇਖੋ ਨੀ ਇੱਕ ਵਾਰੀ
ਤੋਰੀ ਬਾਈ ਆਹ ਤੋਰ
ਤੁਰਦੀ ਨੂੰ ਇੱਕ ਵਾਰੀ ਬਾਈ ਜੱਜ ਕਰ ਲਿਓ। ਬੋਡੀ ਬਣਤਰ ਦੀ ਦੇਖ ਲਓ, ਕੈਮਰੇ ਤੋਂ ਬਾਹਰ ਆਉਂਦੀ ਹੈ ਕਰਮ ਵਾਲੀ। ਕੱਦ ਵਜਨ ਦੀ ਫੁੱਲ ਵੱਡੀ ਆ ਬਾਈ।
ਇਹ ਤਾਂ ਕਹਿੰਦੇ
ਲੱਗੋ ਫੇਸ ਕੁਆਲਿਟੀ ਚੈੱਕ ਕਰ ਲਿਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਕੱਦ ਵਜਨ ਦਾ ਕੋਈ ਅੰਤ ਨਹੀਂ ਬਾਈ, ਫੁੱਲ ਕੱਦ ਫੁੱਲ ਵਜਨ।
ਛੱਡ ਦੇ, ਛੱਡ ਦੇ, ਛੱਡ ਦੇ, ਬਾਹਰ ਨਾ ਬੋਲੂ ਛੱਡ ਦੇ।
ਵੇਲ ਬੂਲ ਦੇਖੋ ਕਰਮ ਵਾਲੀ ਦੀ, ਬਸ ਮੋੜ ਲਿਆ ਬਾਈ।
ਬੰਦਾ ਲੁਕਦਾ ਕਹਿੰਦੇ ਪਰਲੇ ਪਾਸੇ।
ਹਾਂ, ਬੰਦਾ ਦੀਂਦਾ ਨਹੀਂ ਬਾਈ ਦੂਜੇ ਪਾਸੇ। ਤੇ ਫੇਸ ਫੂਸ ਕੁਆਲਿਟੀ ਦੇਖੋ, ਫੇਸ ਫੂਸ ਕੁਆਲਿਟੀ ਕਹਿੰਦੀ ਵੀ ਕੋਈ ਅੰਤ ਨਹੀਂ। ਕੁੰਡਾ ਸਿੰਗ ਤੇ ਲੇਵਾ ਜਿਹੜਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਦਿਖਾਉਂਦੇ। ਰੋਕੀ ਬਈ, ਇੱਥੇ ਇੱਥੇ ਰੋਕੀ।
ਕੱਟੂ ਕਰਕੇ ਰੁਕਣੇ ਨਹੀਂ, ਕੱਟੂ ਛੱਡ ਦੇ
ਬੱਚੇ ਦਾ ਕਰਦੀ ਆ ਥੋੜਾ, ਕੋਈ ਗੱਲ ਨਹੀਂ, ਦਿਖਾਉਂਦੇ ਇੱਥੇ ਦੇਖੋ।
ਇੱਧਰ ਆ।
ਹਵਾਨਾ ਹਮੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਕਰਿਆ ਬਈ, ਪੰਡ ਲੇਵੇ ਦੀ ਲਈ ਫਿਰਦੀ ਆ ਦੇਖੋ। ਲੇਵਾ ਉੱਪਰ ਸ਼ੂ ਤੱਕ ਜਾਂਦਾ ਬਈ ਗਿੱਟਿਆਂ ਤੋਂ ਲੈ ਕੇ। ਤੇ ਦੁੱਧ ਰਿਕਾਰਡ ਬਾਰੇ ਬਾਈ ਸਾਰਾ ਆਪਾਂ ਜਿਹੜੀ ਜਾਣਕਾਰੀ ਬਾਈ ਤੋਂ ਹੀ ਲਵਾਂਗੇ। ਜਾਂ ਤੋਰ ਲਾ ਬਾਈ, ਬੰਨ ਲਾ। ਦੇਖੋ ਪਿੱਠ ਪੁੜਾ ਦੇਖੋ ਕਰਮ ਵਾਲੀ ਦਾ, ਮੰਜਾ ਢਾ ਲਾ ਬੇਸ਼ੱਕ ਬਾਈ ਉੱਪਰ, ਚੌੜੀ ਜੂੜੀ ਬਹੁਤ ਉੱਤੋਂ ਵੀ।
ਬੰਨ ਲਾ ਬਾਈ।
ਮੂੰਹ ਮਾਰੀ ਵੀ ਬਾਈ ਸੋਹਣੀ ਆ।
ਹੂੰ, ਸੋਹਣੀ ਆ ਬਾਈ ਫੇਸ ਕੁਆਲਿਟੀ। ਤਾਂ ਕਿੰਨਾ ਕੁ ਤਿਆਰ ਆ ਚਾਰ ਦਿਨਾਂ ਦੀ ਸੂਈ ਥੱਲੇ?
ਹੁਣ ਬਾਈ ਬਾਰਾਂ ਕਿਲੋ ਤਿਆਰ ਹੋਊਗਾ।
ਬਾਰਾਂ ਕਿਲੋ ਨੈਟ।
ਹਾਂ, ਪਿਛਲੇ ਸਾਲ ਇਹਨੇ ਬਾਈ ਅਠਾਰਾਂ ਪਲੱਸ ਦਿੱਤਾ, ਐਤਕੀ ਆਪਾਂ ਜੇ ਕਿਸੇ ਨੇ ਦਸ ਦਿਨ ਝੋਟੀ ਖੜ ਗਈ ਅਠਾਰਾਂ ਕਿਲੋ ਚਵਾ ਕੇ ਦੇ ਦਾਂਗੇ ਆਪਾਂ।
ਠੀਕ ਆ ਬਾਈ, ਠੀਕ ਆ। ਪਿਛਲੇ ਵਾਰ ਵੀ ਅਠਾਰਾਂ ਕਿਲੋ ਦੁੱਧ ਦਿੱਤਾ ਪੂਰਾ।
ਹਾਂ ਹਾਂ, ਅਠਾਰਾਂ ਤੋਂ ਪਲੱਸ ਦਿੱਤਾ ਦੁੱਧ ਬਾਈ, ਆਪਾਂ ਅਠਾਰਾਂ ਚਵਾ ਕੇ ਦੇ ਦਾਂਗੇ ਬੰਦੇ ਨੂੰ।
ਠੀਕ ਆ, ਇਸ ਵਾਰ ਵੀ ਮਤਲਬ ਅਠਾਰਾਂ ਖੁੱਲਾ ਕੱਢੂਗੀ।
ਸਾਈ ਕਰ ਲੇ ਬੰਦਾ, ਦਸ ਦਿਨਾਂ ਨੂੰ ਆਪਾਂ ਚਵਾ ਕੇ ਦੇ ਦਾਂਗੇ ਬਾਈ।
ਠੀਕ ਆ, ਪੂਰਾ ਤਸੱਲੀ ਵਾਲਾ ਕੰਮ ਆ।
ਹਾਂ, ਮੈਂ ਕਿਹਾ ਬਾਲੀ ਪੋਲੀ ਆ ਚਵਾਈ ਦੀ, ਬੇਸ਼ੱਕ ਦੀ ਜਵਾਕ ਨੂੰ ਬਿਠਾ ਦੇ ਬਾਈ ਥੱਲੇ।
ਚਬਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ। ਠੀਕ ਆ, ਠੀਕ ਆ। ਚਬਾਈ ਬਈ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾਉਂਦੇ ਵਿੱਚ।
ਲੈ ਥੱਲਿਓਂ ਤਾਂ ਮੱਛੀ ਮੋਟਰ ਹੀ ਆ ਬਈ, ਐ ਚਬਾਈ ਚਬੂਈ ਦਾ ਤਾਂ ਕੋਈ ਅੰਤ ਹੀ ਨਹੀਂ ਕਰਮ ਵਾਲੀ ਦਾ, ਦੇਖੋ ਯਾਰ ਲੈ। ਬਾਕੀ ਬਈ ਪੰਜ ਰੁਪਈਆਂ ਦੀ ਲਾਉਣੀ ਆ, ਤੁਸੀਂ ਕੋਲ ਆ ਕੇ ਤਸੱਲੀ ਕਰਕੇ ਫੇਰ ਜਿਹੜਾ ਪਸ਼ੂ ਬਈ ਖਰੀਦਣਾ, ਕੋਲ ਆ ਕੇ ਪੂਰੀ ਤਸੱਲੀ ਕਰਨੀ ਆ।
ਮਗਰ ਲੈ ਚੱਲ
ਜਮਾਂ ਡਾਂਗ ਵਰਗੀ ਧਾਰ ਆ, ਦੇਖੋ ਦਸਾਂ ਸਕਿੰਟਾਂ ਦੇ ਵਿੱਚ ਕਰਮ ਵਾਲੀ ਨੇ ਲੀਟਰ ਜਿਹੜਾ ਦੁੱਧ ਦਾ ਕੱਢ ਕੇ ਬਾਹਰ ਮਾਰਿਆ। ਦੇਖੋ ਚਾਰੋਂ ਥਣ ਇੱਕੋ ਜਿਹੇ ਤੇ ਪੂਰਾ ਗੈਪ ਵਾਲਾ ਬਈ ਥਣ ਆ, ਬਹੁਤ ਜ਼ਿਆਦਾ ਰੂੰ ਵਰਗੀ ਚਵਾਈ ਆ ਬਈ ਯਾਰ ਪੋਲੀ।
ਰੇਟ ਰੂਟ ਕੀ ਰੱਖਾਂਗੇ ਬਈ ਜਾਇਜ਼ ਆ ਫਿਰ ਆਪਾਂ ਇਹਦਾ?
ਰੇਟ ਫੋਨ ਤੇ ਹੋਊ ਬਾਈ।
ਰੇਟ ਫੋਨ ਤੇ ਜਾਇਜ਼ ਹੀ ਹੋਊ ਫੋਨ।
ਹਾਂ ਹਾਂ ਜਾਈ।
ਲੈ ਵੀ ਮੱਝ ਦੇ ਹਿਸਾਬ ਨਾਲ ਜਿਹੜਾ ਰੇਟ ਵੀ ਜਾਇਜ਼ ਹੋਊਗਾ।
ਨੰਬਰ
ਤੇ ਜੇ ਕਿਸੇ ਵੀ ਭਰਾ ਦੇ ਜਿਹੜੀ ਝੋਟੀ ਪਸੰਦ ਆਉਂਦੀ ਹੋਈ ਤਾਂ ਬਾਈਆਂ ਨਾਲ ਸੰਪਰਕ ਜ਼ਰੂਰ ਬਣਾ ਲਿਓ। ਫੋਨ ਨੰਬਰ ਆਪਾਂ ਬਾਈਆਂ ਤੋਂ ਪੁੱਛਦੇ ਹਾਂ ਤੇ ਫੋਨ ਨੰਬਰ ਸਕਰੀਨ ਤੇ ਵੀ ਚੱਲਦਾ ਰਹੂ ਨਾਲ ਨਾਲ। ਨੰਬਰ ਬੋਲਦੇ ਬਾਈ।
ਸਤਾਨਵੇਂ ਅੱਠ ਸਤਾਨਵੇਂ ਅੱਠ ਹਜ਼ਾਰ ਪੈਂਤੀ ਛਿਆਨਵੇਂ ਬਾਈ, ਪੈਂਤੀ ਛਿਆਨਵੇਂ।
ਸਤਾਨਵੇਂ ਅੱਠ ਹਜ਼ਾਰ ਪੈਂਤੀ ਛਿਆਨਵੇਂ ਇਹ ਬਾਈਆਂ ਦਾ ਫੋਨ ਨੰਬਰ ਹੈ ਜੀ।
ਹਾਂ
ਫੋਨ ਨੰਬਰ ਨਾਲ ਨਾਲ ਸਕਰੀਨ ਤੇ ਵੀ ਚੱਲਦਾ ਰਹੂ। ਜੇ ਕਿਸੇ ਵੀ ਭਰਾ ਦੇ ਝੋਟੀ ਪਸੰਦ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ। ਝੋਟੀ ਚੰਗੀ ਹੈ ਤੇ ਬਾਈ ਮੁੱਲ ਵੀ ਵੈਸੇ ਚੰਗਾ ਹੀ ਹੋਊਗਾ, ਤੇ ਕੋਈ ਟਾਈਮ ਪਾਸ ਵਾਲਾ ਭਰਾ ਜਿਹੜਾ ਫੋਨ ਨਾ ਲਾਇਓ।
ਹਾਂ, ਮੁੱਲ ਬਾਈ ਵਧੀਆ ਹੀ ਹੋਊਗਾ।
ਤੇ ਜਿਹੜੇ ਭਰਾ ਨੇ ਚੰਗੀ ਬਰੀਡ ਵਾਸਤੇ ਜਿਹੜੀ ਝੋਟੀ ਲੈਣੀ ਆ ਉਹੀ ਫੋਨ ਕਰੋ ਯਾਰ। ਝੋਟੀ ਚੰਗੀ ਆ ਤੇ ਮੁੱਲ ਵੀ ਚੰਗੀ ਹੋਊ।
ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਬਰੀਡਰ ਭਰਾ ਤੱਕ ਜਿਹੜੀ ਝੋਟੀ ਪਹੁੰਚ ਸਕੇ।
ਦੇਖੋ।
ਸਾਰੇ ਵੀਡੀਓ ਵੀਰਾਂ ਦਾ ਜਿਹੜਾ ਐਂਡ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ।